ਮੇਰਾ ਨਾਂ ਜੀਤ ਸਿੰਘ, ਸਰਪੰਚ ਪਿੰਡ ਰੋੜਾਂਵਾਲਾ, ਸ੍ਰੀ ਮੁਕਤਸਰ ਸਾਹਿਬ ਦਾ ਡਿਸਟ੍ਰਿਕਟ ਹੈ ਜੀ ਆਪਣਾ।
ਕਿਵੇਂ ਵੇਖਦੇ ਹੋ ਹਾਲਾਤ? ਕੱਲ ਆਪਾਂ ਮਹਿਲ ਕਲਾਂ ਤੋਂ ਚੱਲੇ, ਅੱਜ ਆਪਾਂ ਇੱਥੇ ਪਹੁੰਚੇ, ਕੱਲ ਹੀ ਪਹੁੰਚ ਗਏ।
ਹਾਂਜੀ ਹਾਂਜੀ ਹਾਂਜੀ।
ਕੱਲ ਤੁਹਾਡੇ ਪਹੁੰਚਣ ਤੋਂ ਪਹਿਲਾਂ ਹੀ ਹੰਝੂ ਗੈਸ ਦੇ ਗੋਲੇ ਦਾਗ ਤੇ ਸਥਿਤੀ ਤਣਾਅਪੂਰਨ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਬਈ ਬਹੁਤ ਇੱਥੇ ਇਹ ਹਫੜਾ ਦਫੜੀ ਮਚਣ ਵਾਲੀ ਜਿਵੇਂ।
ਪਹਿਲੀ ਗੱਲ ਤਾਂ ਸਰ, ਮੈਂ ਤੁਹਾਡਾ ਜੀ ਪੰਜਾਬ ਦਾ ਚੈਨਲ ਦਾ ਬਹੁਤ ਧੰਨਵਾਦ ਕਰਦਾ। ਇੱਕ ਜਿਹੜਾ ਗੋਦੀ ਮੀਡੀਆ ਉਹ ਕੋਸ਼ਿਸ਼ ਕਰ ਰਿਹਾ ਵੱਡੇ ਚੈਨਲਾਂ ਤੇ ਚਲਾ ਕੇ ਵੀ ਇਹਨੂੰ ਬੰਦ ਕੀਤਾ ਜਾਵੇ, ਪਰ ਤੁਹਾਡਾ ਜਿਹੜਾ ਚੈਨਲ ਆ ਸਾਡਾ ਸਾਥ ਦੇ ਰਿਹਾ 2-3 ਦਿਨਾਂ ਤੋਂ। ਤੁਹਾਡੇ ਚੈਨਲ ਦਾ ਮੈਂ ਕਿਸਾਨ ਯੂਨੀਅਨ ਦੇ ਜਿੰਨੀਆਂ ਵੀ ਯੂਨੀਅਨਾਂ ਚੱਲੀਆਂ, ਇਹਨਾਂ ਸਾਰਿਆਂ ਦੀ ਤਰਫੋਂ ਤੁਹਾਡੇ ਚੈਨਲ ਦਾ ਸਭ ਤੋਂ ਵੱਧ ਧੰਨਵਾਦ ਕਰਦਾ, ਕਿਉਂਕਿ ਅਸੀਂ 11 ਤਰੀਕ ਦੇ ਡੇਰੇ ਲਾਏ ਉੱਥੇ ਤੇ 11 ਤਰੀਕ ਦੀ ਤੁਸੀਂ ਕਵਰੇਜ ਵਿਖਾ ਰਹੇ ਹੋ, ਇਹ ਬਹੁਤ ਵਧੀਆ ਗੱਲ ਹੈ, ਤੁਹਾਡਾ ਧੰਨਵਾਦ ਆ। ਤੇ ਦੂਜਾ ਨੰਬਰ ਤੁਸੀਂ ਆਖਿਆ ਵੀ ਸਥਿਤੀ ਜਿਹੜੀ ਤਣਾਅਪੂਰਵਕ ਹੈ, ਇਹ ਤਾਂ ਬਣਨੀ ਹੈ। ਇਹ ਤਾਂ ਵੇਖੋ ਜਿਵੇਂ ਨੌਜਵਾਨ ਮੁੰਡਿਆਂ ਨੇ ਤੁਹਾਨੂੰ ਦੱਸਿਆ ਵੀ ਆਏ ਨੂੰ ਦੇਗ ਤੇ ਚੜ੍ਹ ਕੇ ਆਏ ਨੂੰ ਤੇਗ, ਕਿਉਂਕਿ ਤੇਗ ਨਾਲ ਦਾ ਮਸਲਾ ਹੱਲ ਹੋ ਹੀ ਜਾਂਦਾ। ਖਾਲਸੇ ਦਾ ਕੰਮ ਪਿੱਛੇ ਹਟਣਾ ਤਾਂ ਹੈ ਨਹੀਂ, ਨਾ ਹੀ ਹਟਾਂਗੇ। ਦਿੱਲੀ ਤਾਂ ਜਾਣਾ ਹੀ ਹੈ, ਉਹਦੇ ਵਿੱਚ ਟਾਈਮ ਪੈ ਸਕਦਾ, 2 ਦਿਨ ਪੈ ਸਕਦੇ ਆ, 3 ਪੈ ਸਕਦੇ ਆ, 4 ਪੈ ਸਕਦੇ ਆ। ਦਿੱਲੀ ਜਾ ਕੇ ਰੁਕਾਂਗੇ, ਮੋਦੀ ਦੀ ਧੌਣ ਤੇ ਗੋਡਾ ਜ਼ਰੂਰ ਰੱਖਾਂਗੇ, ਹੋਰ ਕੁਝ ਹੋਵੇ ਨਾ ਹੋਵੇ।
ਮੰਗਾਂ ਮਨਵਾ ਕੇ ਵਾਪਸ ਮੁੜੋ।
ਮੰਗਾਂ ਤਾਂ ਉਹ ਆਪ ਮੰਨੂਗਾ। ਹੁਣ ਵੀ ਉਹ ਤਾਂ ਕਹੀ ਜਾਂਦਾ ਵੀ ਮੇਰੇ ਨਾਲ ਬਾਤ ਕਰੋ, ਬਾਤ ਕਰਨ ਲੱਗਿਆਂ ਤੇ ਟਾਈਮ ਵੇਸਟ ਕਰਦਾ ਵੀ ਮੇਰੇ ਨਾਲ ਬਾਤ ਕਰ ਲਓ। ਮੰਤਰੀ ਭੇਜਤੇ ਕਿਤੇ ਚੰਡੀਗੜ੍ਹ, ਕਿਤੇ ਭੇਜਤੇ, ਕਿਤੇ ਕਿਤੇ ਭੇਜਤੇ। ਰਾਤ ਵੀ ਮੈਸੇਜ ਆਇਆ ਉਹਨਾਂ ਦਾ ਆਈਜੀ ਦਾ ਵੀ ਫੋਨ ਉੱਤੇ ਬਾਤ ਸਾਡੇ ਨਾਲ ਗੱਲ ਕਰੋ। ਪਰ ਸਾਡੀਆਂ ਜੋ ਜਥੇਬੰਦੀਆਂ ਸਾਨੂੰ ਰੂਪ ਰੇਖਾ ਦੇਣਗੀਆਂ, ਉਹਦੇ ਹਿਸਾਬ ਮੁਤਾਬਕ ਸਾਡਾ ਜਿਹੜਾ ਨੌਜਵਾਨ ਹੈ ਉਹ ਚੱਲੇਗਾ। ਅਸੀਂ ਜੋ ਜਥੇਬੰਦੀਆਂ ਦਾ ਹੁਕਮ ਹੋਊਗਾ ਉਹ ਹਿਸਾਬ ਨਾਲ ਚੱਲਾਂਗੇ।
ਠੀਕ ਹੈ, ਬਿਲਕੁਲ। ਦੇਖੋ, ਜਿਸ ਤਰੀਕੇ ਦੇ ਨਾਲ ਲੀਡਰਸ਼ਿਪ ਦਾ ਹੁਕਮ ਹੋਏਗਾ ਉਸ ਤਰੀਕੇ ਦੇ ਨਾਲ ਹੀ ਕਿਸਾਨ ਅੱਗੇ ਵਧੇਗਾ। ਭਾਜੀ, ਤੁਹਾਡਾ ਕੀ ਨਾਮ ਹੈ?
ਸੁਰਿੰਦਰ ਸਿੰਘ।
ਕਿੱਥੋਂ ਆਏ ਹੋ? ਨਾਲ ਜਿਹੜਾ ਖਨੌਰੀ ਤੋਂ, ਠੀਕ ਹੈ। ਤੁਸੀਂ ਲੋਕਲ ਹੋ, ਕਿਸ ਤਰੀਕੇ ਦੀ ਸੇਵਾ ਪਾਣੀ ਚੱਲ ਰਿਹਾ ਇੱਥੇ? ਕਹਿੰਦੇ ਕਿਸਾਨ ਬਾਹਰੋਂ ਆਏ ਨੇ, ਲੋਕਲ ਲੋਕ ਸੇਵਾ ਕਰ ਰਹੇ ਨੇ।
ਬਿਲਕੁਲ ਵਧੀਆ ਚੱਲ ਰਿਹਾ ਜੀ, ਲੰਗਰ ਪਾਣੀ ਦਾ ਵੀ ਤੇ ਇਹਨਾਂ ਦੇ ਨਾਲ ਸਹਿਯੋਗ ਵੀ ਪੂਰਾ ਹੈ ਸਾਡੇ ਸਾਰੇ ਇਲਾਕੇ ਦਾ। ਬਾਕੀ ਹਰਿਆਣਾ ਗੌਰਮੈਂਟ ਜਿਹੜੀ ਸਾਡੇ ਨਾਲ ਧੱਕਾ ਕਰ ਰਹੀ ਹੈ, ਸੰਵਿਧਾਨ ਦੇ ਮੁਤਾਬਕ ਹਰਿਆਣੇ ਨੂੰ ਕੋਈ ਹੱਕ ਨਹੀਂ ਅੱਗੇ ਬੈਰੀਗੇਟ ਲਾਉਣ ਦਾ। ਤੇ ਮੈਂ ਤੁਹਾਡੇ ਚੈਨਲ ਜਰੀਏ ਖੱਟਰ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਕਿ ਇਹ ਉਡਨੇ ਸਭ ਪੰਜਾਬ ਤੋਂ ਚੱਲ ਚੁੱਕੇ ਨੇ, ਇਹ ਤੁਹਾਡੇ ਮੱਥੇ 'ਚ ਹੀ ਵੱਜਣਗੇ। ਇਹਨਾਂ ਨੂੰ ਰੋਕਿਆ ਨਾ ਜਾਵੇ, ਇਹਨਾਂ ਨੂੰ ਰਸਤਾ ਦਿੱਤਾ ਜਾਵੇ।
ਫੀਲਿੰਗ ਤਾਂ ਪੂਰੀ ਇੱਕ ਅੰਤਰਰਾਸ਼ਟਰੀ ਬਾਰਡਰ ਵਾਲੀ ਆ ਰਹੀ ਹੋਣੀ, ਉਸ ਤੋਂ ਹੀ ਉੱਪਰ ਦਾ ਬਾਰਡਰ ਬਣਾਤਾ ਇਹਨਾਂ ਨੇ ਤਾਂ।
ਬਿਲਕੁਲ ਜੀ, ਇਹਨਾਂ ਨੇ ਤਾਂ ਪਾਕਿਸਤਾਨ ਵਾਲਾ ਬਣਾਤਾ। ਨਹੀਂ ਫਿਰ ਜੇ ਇਹ ਕੰਮ ਕਰਨਗੇ ਫਿਰ ਪੰਜਾਬ ਨੂੰ ਵੱਖਰਾ ਕਰ ਦਿਓ, ਫਿਰ ਸਾਨੂੰ ਪੰਜਾਬ ਨੂੰ ਅਲੱਗ ਕਰੋ। ਫਿਰ ਇੰਨੀ ਇੰਨੀ ਸਿਕਿਉਰਿਟੀ ਸਾਨੂੰ ਉੱਥੇ ਕਰਤਾਰਪੁਰ ਸਾਹਿਬ ਪਾਕਿਸਤਾਨ ਵਾਲੇ ਨੇ ਨਹੀਂ ਲਾਈ। ਅਸੀਂ ਜਾ ਰਹੇ ਹਾਂ, ਪੰਜਾਬ ਦੇ ਲੋਕ ਜਾਂਦੇ ਨੇ, ਇੰਡੀਆ ਦੇ ਲੋਕ ਜਾਂਦੇ ਨੇ, ਪਰ ਇਹਨਾਂ ਨੇ ਸਾਨੂੰ ਰੋਕਤਾ ਵੀ।
ਜਾਂ ਤਾਂ ਇਹ ਲਿਖਦੇ ਨੇ ਪੰਜਾਬ ਦੇਸ਼ ਹੀ ਹੋ ਰਿਹਾ।
ਜਾਂ ਤਾਂ ਇਹਨਾਂ ਨੂੰ ਇਹ ਲੱਗ ਰਿਹਾ ਕਿਸਾਨ ਅੰਨਦਾਤਾ ਉਹ ਤੋਂ ਤੰਗ ਕਿਉਂ ਆ, ਅੰਨਦਾਤੇ ਤੋਂ ਡਰ ਕਿਉਂ ਰਹੇ ਆ? ਅੰਨਦਾਤਾ ਆਪਦੀਆਂ ਮੰਗਾਂ ਮਨਾਉਣ ਹੀ ਆ ਰਿਹਾ।
ਬਿਲਕੁਲ ਜੀ, ਹੱਕੀ ਮੰਗਾਂ ਮਨਾਉਣ ਵਾਸਤੇ ਜਾ ਰਹੇ ਨੇ ਸਾਰੇ।
ਤੇ ਉਹ ਲੈ ਕੇ ਆਵਾਂਗੇ। ਹਾਂ, MSP ਵੀ ਸਾਰਾ ਕੁਛ ਜੋ ਵੀ ਹੈਗਾ, ਉਹ ਸਾਡੇ ਜਥੇਬੰਦੀਆਂ ਲੀਡਰ ਨੇ ਜੋ ਇਹਨਾਂ ਨੇ ਮੰਗਾਂ ਰੱਖੀਆਂ ਨੇ, ਉਹ ਲੈ ਕੇ ਚੱਲਾਂਗੇ, ਉਹਨਾਂ ਨੂੰ ਨਾਲ ਲੈ ਕੇ ਮੰਗਾਂ ਲੈ ਕੇ ਆਵਾਂਗੇ।
ਦੇਖੋ ਗੁਰਪ੍ਰੀਤ, ਖਾਸ ਤੌਰ ਤੇ ਜਿਸ ਤਰੀਕੇ ਦੇ ਨਾਲ ਲੋਕੀ ਕਹਿ ਰਹੇ ਨੇ, ਕਿਸਾਨ ਕਹਿ ਰਹੇ ਨੇ, ਖਨੌਰੀ ਦੇ ਕਿਸਾਨ ਨੇ ਕਿ ਅਸੀਂ ਤਾਂ ਅੱਗੇ ਜਾ ਕੇ ਹਟਾਂਗੇ, ਜਿੰਨੀਆਂ ਮਰਜ਼ੀ ਰੋਕਾਂ ਲਗਾ ਲੈਣ। ਇਹ ਤਸਵੀਰਾਂ ਜਿਹੜੀਆਂ ਕੀ ਦੁਬਾਰਾ ਤੋਂ ਇਸ ਸਾਈਡ ਦੀਆਂ ਦਿਖਾਵਾਂਗੇ। 11 ਤਰੀਕ ਤੋਂ ਅਸੀਂ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ, 11 ਤਰੀਕ ਤੋਂ ਲੈ ਕੇ ਅੱਜ ਕਹਿ ਸਕਦੇ ਤੀਜਾ ਦਿਨ ਹੋ ਗਿਆ, ਤੀਸਰੇ ਦਿਨ ਤੱਕ ਇਹ ਤਸਵੀਰਾਂ ਦਾ ਕਾਫਲਾ ਜਿਹੜਾ ਵੱਧ। ਬਾਪੂ ਜੀ, ਕੀ ਨਾਮ ਹੈ ਤੁਹਾਡਾ? ਕੀ ਨਾਮ?
ਮੇਰਾ ਨਾਮ ਗਮਦੂਰ ਸਿੰਘ ਹੈ ਜੀ, ਬਾਲਿਆਂ ਵਾਲੀ, ਜ਼ਿਲ੍ਹਾ ਬਠਿੰਡਾ ਜੀ।
ਕਿੱਥੋਂ ਆਏ ਹੋ? ਬਠਿੰਡੇ ਤੋਂ ਆਏ ਹੋ, ਬਾਲਿਆਂ ਵਾਲੀ। ਪਿੰਡ ਦੇ ਹਾਲਾਤ ਵੇਖ ਕੇ ਬਹੁਤ ਵੱਡੀ ਸੰਘਰਸ਼ ਬਹੁਤ ਦੇਖੇ ਹੋਣੇ ਆ, ਸੰਘਰਸ਼ ਦੇਖੇ ਜਿੱਥੇ ਰੋਕਣ ਦੀ ਲੋੜ ਪੈ ਜੇ?
ਦੇਖੀ ਆ ਜੀ, ਵੀ ਇਹੀ ਹਾਲ ਸੀ, ਪਿਛਲੀ ਵਾਰ ਵੀ ਇਹੀ ਹਾਲ ਸੀ, ਅੱਜ ਵੀ ਇਹੀ ਹਾਲ ਹੈ। ਪਰ ਜਾ ਕੇ ਹਟਾਂਗੇ ਕਿਰਾਂ ਦਿੱਲੀ ਚ ਅਸੀਂ ਨਾ ਜਮਾ ਜਾਵਾਂਗੇ, ਤਿਆਰੀ ਹੈ।
ਰੁਕਦੇ ਨਹੀਂਗੇ।
6-6 ਮਹੀਨਿਆਂ ਦਾ ਰਾਸ਼ਨ ਲਈ ਬੈਠੇ ਹਾਂ ਅਸੀਂ। 6-6
ਘਰੇ ਕੀ ਕਹਿ ਕੇ ਆਏ ਹੋ? ਕਦੋਂ ਤੱਕ ਵਾਪਸੀ ਹੋਏਗੀ?
ਵੀ ਜਿੰਨਾ ਤੱਕ ਮੋਦੀ।
ਨਹੀਂ ਵਾਪਸੀ ਔਖੀ ਆ। ਜੀਪਾਂ ਹੁਣ, ਟਰੈਕਟਰ ਟਰਾਲੀਆਂ ਹੁਣ, ਇਹ ਤਿਆਰ ਬਰ ਤਿਆਰ ਨੇ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂ ਟਰੈਕਟਰ ਟਰਾਲੀਆਂ ਨੇ, ਜੀਪਾਂ ਨੇ। ਬਾਈ, ਜੀਪਾਂ ਟਰੈਕਟਰ ਟਰਾਲੀਆਂ ਪੂਰੀਆਂ ਤਿਆਰ ਨੇ, ਸਟਾਰਟ
ਜਮਾਂ ਤਿਆਰ ਆ ਬਈ, ਜਮਾਂ ਉਹ ਝੋਟਾ ਬਈ।
ਇੰਤਜ਼ਾਰ ਕਿਹਦਾ? ਹਰੀ ਝੰਡੀ ਦਾ।
ਬਸ ਸਾਨੂੰ ਗਾਂਹ ਤੋਂ ਮਾੜਾ ਆਰਡਰ ਮਿਲਣਾ ਚਾਹੀਦਾ।
ਸੋ ਬਿਲਕੁਲ ਖਾਸ ਤੌਰ ਤੇ ਕਮਲ, ਸੋ ਫਿਲਹਾਲ ਦੀ ਘੜੀ ਤੁਹਾਡਾ ਸ਼ੁਕਰੀਆ, ਲੇਕਿਨ ਬਨੇ ਰਹੋ, ਅਪਡੇਟ ਜ਼ਰੂਰ ਲੈਂਦੇ ਰਵਾਂਗੇ। ਸ਼ੰਭੂ ਬੈਰੀਅਰ ਤੋਂ ਲਾਈਵ ਬੁਲਟਨ ਦੇ ਅਕੋਰਡਿੰਗਲੀ ਅਸੀਂ ਤੁਹਾਨੂੰ ਪਲ ਪਲ ਦੀ ਅਪਡੇਟ ਸਾਂਝੀ ਕਰ ਰਹੇ ਹਾਂ। ਤਾਂ ਇਸੇ ਤਹਿਤ ਜੇਕਰ ਦੇਖਿਆ ਜਾਏ ਤਾਂ ਅਨਾਉਂਸਮੈਂਟ ਹੁਣ ਹੋ ਰਹੀ ਹੈ, ਅਨਾਉਂਸਮੈਂਟ ਹੋ ਚੁੱਕੀ ਹੈ ਕਿ ਬੋਰੀਆਂ ਨੇ ਜਿਹੜੀਆਂ ਗਿੱਲੀਆਂ ਬੋਰੀਆਂ ਨੇ ਉਹ ਹੁਣ ਜ਼ਰੂਰ ਇਕੱਠੀਆਂ ਕਰ ਲਓ, ਕਿਉਂਕਿ ਹੁਣ ਦਿੱਲੀ ਨੂੰ ਕੂਚ ਕਰਨਾ। ਅਨਾਉਂਸਮੈਂਟ ਹੋ ਚੁੱਕੀ ਹੈ। ਤਸਵੀਰਾਂ ਮੈਂ ਕਹੂੰਗਾ ਕੈਮਰਾਮੈਨ ਨੂੰ ਕਿ ਦਿਖਾਈਆਂ ਜਾਣ, ਕਿਉਂਕਿ ਵਿਸ਼ੇਸ਼ ਤੌਰ ਤੇ ਜੇਕਰ ਦੇਖਿਆ ਜਾਵੇ ਤਾਂ ਜਿਸ ਹਿਸਾਬ ਦੇ ਨਾਲ ਹੁਣ ਦਿੱਲੀ ਕੂਚ ਨੂੰ ਲੈ ਕੇ ਐਲਾਨ ਕਰ ਦਿੱਤਾ ਗਿਆ, ਤਾਂ ਦੇਖਣਾ ਹੋਏਗਾ ਕਿ ਕਿੰਨੇ ਸਮੇਂ ਬਾਅਦ ਦਿੱਲੀ ਕੂਚ ਦਾ ਐਲਾਨ ਹੁੰਦਾ। ਮੇਰੇ ਸਹਿਯੋਗੀ ਰੋਹਿਤ ਬਣੇ ਹੋਏ ਨੇ। ਰੋਹਿਤ।
ਤਾਂ ਇੱਕ ਨਵੀਂ ਅਪਡੇਟ ਗੁਰਪ੍ਰੀਤ ਇਸ ਵਕਤ ਮਿਲ ਰਹੀ ਹੈ ਕਿ ਕੁਝ ਹੀ ਸਮੇਂ ਦੇ ਵਿੱਚ ਜਿਹੜੀ ਕਿਸਾਨ ਮੀਟਿੰਗ ਕਰਨ ਜਾ ਰਹੇ ਆ, ਅਗਲੀ ਰਣਨੀਤੀ ਹੈ ਜਿਹੜਾ ਉਸ ਦਾ ਐਲਾਨ ਹੈ ਜਿਹੜਾ ਕੁਝ ਹੀ ਸਮੇਂ ਦੇ ਵਿੱਚ ਹੋਏਗਾ। ਇਸ ਪਾਸੇ ਜਿਹੜੇ ਕਿਸਾਨ ਨੇਗੇ ਉਹ ਕੁਝ ਹੀ ਸਮਾਂ ਪਹਿਲਾਂ ਬਲਵੰਤ ਸਿੰਘ ਬਹਿਰਾਮਕੇ ਹੋਣ, ਚਾਹੇ ਉਹਨਾਂ ਦੇ ਨਾਲ ਰਾਜੂ ਜੀ ਹੋਣ ਜਿਹੜੇ ਗੰਗਾਨਗਰ ਤੋਂ ਜਿਹੜੇ ਕਿਸਾਨ ਲੀਡਰ ਨੇ, ਉਹਨਾਂ ਦੇ ਨਾਲ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਹੈ ਜਿਹੜੀ ਉਹ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਉਹ ਅੱਜ ਦੀ ਇਹ ਪੂਰੀ ਰਣਨੀਤੀ ਹੈ ਜਿਹੜੀ ਉਹ ਬਣਾਉਣ ਵਾਲੇ ਨੇ, ਕਿਸ ਤਰੀਕੇ ਦੀ ਜਿਹੜੀ ਇਹ ਪੂਰੀ ਮੀਟਿੰਗ ਹੈਗੀ ਉਹ ਰਹਿਣ ਵਾਲੀ ਹੈ। ਤਾਂ ਕੁਝ ਹੀ ਸਮੇਂ ਦੇ ਵਿੱਚ ਜਿਹੜੇ ਕਿਸਾਨ ਲੀਡਰ ਨੇ ਉਹਨਾਂ ਦੇ ਵੱਲੋਂ ਮੀਟਿੰਗ ਹੈ ਜਿਹੜੀ ਉਹ ਕੀਤੀ ਜਾਣੀ ਹੈ। ਤਾਂ ਬਹਿਰਾਮਕੇ ਜਿਹੜੇ ਕਿਸਾਨ ਲੀਡਰ ਨੇ ਉਹਨਾਂ ਦੇ ਨਾਲ ਜਿਹੜੀ ਗੱਲਬਾਤ ਦੀ ਕੋਸ਼ਿਸ਼ ਹੈ ਉਹ ਕਰਾਂਗੇ ਕਿ ਕਿਸ ਤਰੀਕੇ ਦੀ ਜਿਹੜੀ ਅੱਜ ਦੀ ਮੀਟਿੰਗ ਰਹਿਣ ਵਾਲੀ ਹੈ, ਜਿਹੜੀ ਕੁਝ ਸਮੇਂ ਦੇ ਵਿੱਚ ਇਹ ਮੀਟਿੰਗ ਹੈ ਜਿਹੜੀ ਸ਼ੁਰੂ ਹੋਏਗੀ। ਤਮਾਮ ਜਿਹੜੇ ਕਿਸਾਨ ਲੀਡਰ ਨੇ, ਤਮਾਮ ਕਿਸਾਨ ਜਥੇਬੰਦੀਆਂ ਨੇ, ਉਹਨਾਂ ਦੇ ਵੱਲੋਂ ਜਿਹੜੀ ਇਹ ਮੀਟਿੰਗ ਹੈ ਜਿਹੜੀ ਕੀਤੀ ਜਾ ਰਹੀ ਹੈ। ਔਰ ਅੱਜ ਤੁਸੀਂ ਦੇਖੋਗੇ ਤਾਂ ਅਨਾਉਂਸਮੈਂਟ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ, ਖਾਸ ਤੌਰ ਤੇ ਜਿਹੜੀਆਂ ਹਦਾਇਤਾਂ ਨੇ ਉਹ ਜਾਰੀ ਕੀਤੀਆਂ ਜਾ ਰਹੀਆਂ ਨੇ।
ਉਹ ਤਾਰ ਫਸੀ ਹੋਈ ਹੈ ਬਈ, ਤਾਰ ਟੁੱਟ ਜਾਏਗੀ।
ਤਾਂ ਸਾਫ਼ ਤੌਰ ਤੇ ਕਿਹਾ ਗਿਆ ਕਿ ਕੋਈ ਵੀ ਕਿਸਾਨ ਕਿਸੇ ਦੇ ਉੱਪਰ ਹਮਲਾ ਨਹੀਂ ਕਰੇਗਾ, ਕੋਈ ਵੀ ਜਿਹੜਾ ਮੁਕਾਬਲਾ ਹੈਗਾ ਉਹ ਕਿਸੇ ਦਾ ਨਹੀਂ ਕਰੇਗਾ, ਕਿਉਂਕਿ ਦੂਸਰੇ ਪਾਸੇ ਜਿਹੜੇ ਜਵਾਨ ਨੇ ਉਹ ਵੀ ਸਾਡੇ ਹੀ ਨੇ, ਕਿਸਾਨ ਵੀ ਸਾਡੇ ਹੀ ਨੇ। ਤਾਂ ਇਹ ਜਿਹੜਾ ਐਲਾਨ ਹੈਗਾ ਉਹ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ। ਤੇ ਕੁਝ ਹੀ ਸਮੇਂ ਦੇ ਵਿੱਚ ਜਿਹੜੇ ਕਿਸਾਨ ਲੀਡਰ ਨੇ ਉਹਨਾਂ ਦੀ ਇੱਕ ਮੀਟਿੰਗ ਹੈ ਜਿਹੜੀ ਉਹ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਤਮਾਮ ਜਿਹੜੀਆਂ ਜਥੇਬੰਦੀਆਂ ਇਸ ਅੰਦੋਲਨ ਦੇ ਨਾਲ ਸੰਬੰਧਿਤ ਨੇ ਉਹਨਾਂ ਦੇ ਵੱਲੋਂ ਕੀਤੀ ਜਾਏਗੀ। ਤਾਂ ਇਸ ਵਕਤ ਦੀ ਸਭ ਤੋਂ ਅਹਿਮ ਬ੍ਰੇਕਿੰਗ ਕਿ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਹੋਣ ਜਾ ਰਹੀ ਹੈ। ਕਿਸਾਨ ਜਥੇਬੰਦੀਆਂ ਦੀ ਮੀਟਿੰਗ ਤੋਂ ਬਾਅਦ ਜਿਹੜਾ ਅਗਲਾ ਏਜੰਡਾ ਉਹ ਤੈਅ ਕੀਤਾ ਜਾਏਗਾ।